ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੁਸਹਿਰੇ ਦਾ ਤਿਉਹਾਰ ਮਨਾ ਕੇ ਵਾਪਸੀ ਪੰਜਾਬ ਨੂੰ ਰਵਾਨਾ ਕਰ ਰਹੇ ਹਾਂ। ਆ ਗਈ ਪਿੱਛੇ ਆਪਣੀ ਗੱਡੀ 4911। ਅੱਜ ਰਾਤ ਨੂੰ ਇੰਦੌਰ ਦੁਬਾਰਾ ਨਾਈਟ ਤੇ ਆਪਾਂ ਰੁਕਾਂਗੇ। ਗੱਡੀ ਆ ਚੁੱਕੀ ਹੈ, ਸੰਗਤਾਂ ਬਹਿ ਗਈਆਂ। ਬਾਕੀ ਦੀ ਅਪਡੇਟ ਤੁਹਾਨੂੰ ਅੱਗੇ ਜਾ ਕੇ ਦਿੰਦੇ ਆ ਜੀ। ਦਰਸ਼ਨ ਮੇਲੇ ਕਰਕੇ ਗੁਰੂ ਸਾਹਿਬ ਲਵੇ ਆ ਕੇ ਬਹੁਤ ਵਧੀਆ ਲੱਗਿਆ। ਬਾਕੀ ਦੀ ਅਪਡੇਟ ਅੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਆਪਾਂ ਹਜ਼ੂਰ ਸਾਹਿਬ ਤੋਂ ਚੱਲ ਕੇ 150 ਕਿਲੋਮੀਟਰ ਅੱਗੇ ਆ ਗਏ ਨੇ ਬਾਬਾ ਨਾਮਦੇਵ ਨਰਸੀ ਦੇ। ਇੱਥੇ ਚਾਹ ਪਾਣੀ ਛਕਦੇ ਆ ਜੀ। ਸੰਗਤ ਉੱਤਰ ਦਰਬਾਰ ਸਾਹਿਬ, ਗੁਰਦੁਆਰਾ ਜਨਮ ਸਥਾਨ ਸ਼੍ਰੋਮਣੀ ਬਾਬਾ ਨਾਮਦੇਵ ਨਰਸੀ ਹੰਗੋਲੀ ਪਹੁੰਚ ਚੁੱਕੇ ਹਾਂ ਜੀ। ਦਰਬਾਰ ਸਾਹਿਬ ਦੇ ਕਰੋ ਦਰਸ਼ਨ। ਹਜ਼ੂਰ ਸਾਹਿਬ ਤੋਂ ਸਵੇਰੇ 4:30 ਵਜੇ ਚੱਲ ਕੇ ਆਏ ਆ ਤੇ ਬਾਬਾ ਨਾਮਦੇਵ ਦੇ ਪਹੁੰਚ ਗਏ। ਇੱਥੇ ਚਾਹ ਪਾਣੀ ਛਕ ਕੇ ਹੁਣ ਤੁਰਨ ਲੱਗਿਆ ਅੱਗੇ, ਤੇ ਅੱਗੇ 10-11 ਕੁ ਵਜੇ ਹੋ ਸਕਦਾ ਬਰਹਾਨਪੁਰ, ਹੋ ਸਕਦਾ ਰਸਤੇ ਦੇ ਵਿੱਚ ਕਿਸੇ ਗੁਰੂ ਘਰ ਹੋਰ ਖੜ੍ਹ ਕੇ ਰੋਟੀ ਪ੍ਰਸ਼ਾਦੇ ਪਾਣੀ ਦਾ ਕਰਾਂਗੇ। ਬਾਕੀ ਤੁਹਾਨੂੰ ਅੱਗੇ ਜਾ ਕੇ ਦਿਖਾਉਣਾ ਜੀ। ਕਰੋ ਦਰਸ਼ਨ ਦਰਬਾਰ ਸਾਹਿਬ ਦੇ। ਹਾਂਜੀ, ਆਪਾਂ ਨਾਮਦੇਵ ਨਰਸੀ ਤੋਂ ਚਾਹ ਪਾਣੀ ਛਕ ਲਿਆ। ਹਜ਼ੂਰ ਸਾਹਿਬ ਤੋਂ ਆ ਕੇ ਇੱਥੇ ਰੁਕੇ ਸੀ ਤੇ ਅੱਗੇ ਦੀ ਅਪਡੇਟ ਜਦੋਂ ਪ੍ਰਸ਼ਾਦਾ ਪਾਣੀ ਛਕਾਂਗੇ ਤੁਹਾਨੂੰ ਉੱਥੇ ਜਾ ਕੇ ਦਿੰਨੇ ਆ ਵੀ ਕਿੰਨਾ ਸਫ਼ਰ ਨਾਮਦੇਵ ਨਰਸੀ ਤੋਂ ਤੈਅ ਕਰਕੇ ਆਏ ਆ। ਸੰਗਤਾਂ ਗੱਡੀ 'ਚ ਬੈਠ ਗਈਆਂ, ਹੁਣ ਚਾਲੇ ਪਾਉਣ ਲੱਗੇ ਆ ਜੀ। ਸੰਗਤ ਜੀ ਕਰੋ ਦਰਸ਼ਨ। ਪਹੁੰਚ ਚੁੱਕੇ ਆ ਜੀ। ਹਜ਼ੂਰ ਸਾਹਿਬ ਤੋਂ ਆਉਂਦੇ ਹੋਏ 150, 175 ਕਿਲੋਮੀਟਰ ਦੀ ਦੂਰੀ ਤੇ ਨਾਮਦੇਵ ਨਰਸੀ ਦੇ ਮੰਦਿਰ 'ਚ ਆ ਗਏ ਆਪਾਂ। ਇਹ ਬਾਬੇ ਨਾਮਦੇਵ ਦੀਆਂ ਚੱਪਲਾਂ ਨੇ ਜੀ। ਨਾਮਦੇਵ ਨਰਸੀ ਜੀ। ਸੰਗਤ ਜੀ ਕਰੋ ਦਰਸ਼ਨ, ਇਹ ਕ੍ਰਿਸ਼ਨਾ ਨਦੀ ਆ। ਨਾਮਦੇਵ ਨਰਸੀ ਦੇ ਮੰਦਿਰ ਦੇ ਨਾਲ ਦੀ ਲੰਘਦੀ ਹੈ ਜੀ।
ਨੀਚੇ ਨੂੰ ਜਾਈ, ਉੱਥੇ ਰਹਿਣ ਦੇ। ਆ ਜਾਓ, ਆ ਜਾਓ।
ਜੀ ਪਹਿਲਾਂ ਤੁਹਾਨੂੰ ਗੁਰਦੁਆਰਾ ਦਿਖਾਇਆ ਸੀ ਬਾਬੇ ਨਾਮਦੇਵ ਦਾ, ਫਿਰ ਇਹ ਤੋਂ ਬਾਅਦ ਮੰਦਿਰ 'ਚ ਲੈ ਕੇ ਗਏ ਉਹਨਾਂ ਦੇ 'ਚ। ਹੁਣ ਉਹਨਾਂ ਦੀ ਕੱਚੀ ਛੱਪਰੀ ਦੇ ਦਰਸ਼ਨ ਕਰਾਉਣੇ ਆ ਜੀ। ਬਾਬਾ ਜੀ ਦਾ ਘਰ, ਧੰਨ ਧੰਨ ਬਾਬਾ ਨਾਮਦੇਵ ਜੀ। ਇਹ ਹੈ ਜੀ ਕੱਚੀ ਛੱਪਰੀ ਬਾਬਾ ਨਾਮਦੇਵ ਜੀ ਦੀ। ਹਾਂਜੀ ਸੰਗਤ ਜੀ, ਆਪਾਂ ਨਾਮਦੇਵ ਤੋਂ ਚੱਲ ਕੇ 75-80 ਕਿਲੋਮੀਟਰ ਅੱਗੇ ਆ ਚੁੱਕੇ ਹਾਂ। ਨਾ ਕੋਈ ਸ਼ਹਿਰ ਇੱਧਰ ਆ ਨਾ ਇੱਧਰ ਆ। ਗੁਰੂ ਘਰ ਜਾਣਾ ਸੀਗਾ ਕਿਤੇ, ਗੁਰੂ ਘਰ ਰਸਤੇ 'ਚ ਕੋਈ ਟੱਕਰਿਆ ਨਹੀਂ ਹੈਗਾ। ਹਾਂਜੀ, ਸਪਾਲਾਂ ਦਾ ਹੋਟਲ ਆ। ਇੱਥੇ ਸਾਡੀ ਬੱਸ ਵੱਲੋਂ, ਸਾਡੀ ਕੰਪਨੀ ਵੱਲੋਂ ਇਹਨਾਂ ਨੂੰ ਖਾਣਾ ਖਵਾਇਆ ਜਾ ਰਿਹਾ, ਕਿਉਂਕਿ ਪਹਿਲਾਂ ਖਵਾਉਣਾ ਸੀ ਗੁਰੂ ਘਰ। ਗੁਰੂ ਘਰ ਹੁਣ ਰਸਤੇ ਦੇ ਵਿੱਚ ਕੋਈ ਆਇਆ ਨਹੀਂ। ਹੁਣ ਤੁਹਾਨੂੰ ਸੰਗਤ ਸਪਾਲਾਂ ਦੇ ਹੋਟਲ ਤੇ ਖਾਣਾ ਖਾਂਦੀ ਦਿੰਦੀ ਹੈ। ਹਾਂਜੀ ਡਰਾਈਵਰ ਸਾਹਿਬ, ਕਿੱਦਾਂ ਜੀ? ਇੱਧਰ ਝਾਕੋ ਮਾੜਾ ਜਿਹਾ। ਹਾਂਜੀ ਹਾਂਜੀ, ਠੀਕ ਹੈ ਜੀ। ਆਹ ਦੇਖੋ ਜੀ, ਸੰਗਤ ਖਾਣਾ ਖਾ ਰਹੀ ਆ। ਲਓ ਜੀ, ਆਪਾਂ ਇੱਥੋਂ, ਇਹ ਸਾਡੇ ਗਵਾਂਢੀ ਪਿੰਡ ਦਾ ਹੋਟਲ ਆ, ਅਸਪਾਲਾਂ ਵਾਲਿਆਂ ਦਾ ਹੋਟਲ ਬਹੁਤ ਮਸ਼ਹੂਰ ਆ। ਆਪਣੀਆਂ ਆਹਲੂਵਾਲੀਆ ਦੀਆਂ ਬੱਸਾਂ ਹਰ ਵਾਰ ਜਾਂਦੀਆਂ ਆਉਂਦੀਆਂ ਇੱਥੇ ਹੀ ਰੁਕਦੀਆਂ ਨੇ। ਆਪ ਪਿਆਰ ਨਾਲ ਇਹ ਆਪ ਕਹਿੰਦੇ ਆ ਵੀ ਭਾਈ ਸਾਡੇ ਲਵੇ ਖੜ੍ਹ ਕੇ ਜਾਓ। ਇਹਨਾਂ ਨੇ ਸੇਵਾ ਪਾਣੀ ਕੀਤੀ ਤੇ ਖਾਣਾ ਖਵਾਇਆ ਤੇ ਨਾਲ ਚਾਹ ਬਣਾ ਲਈ ਸੀਗੀ। ਤੇ ਇੱਥੇ ਹੁਣ ਸੰਗਤ ਨੇ ਖਾਣਾ ਛਕ ਲਿਆ ਤੇ ਹੁਣ ਅੱਗੇ ਚਾਲੇ ਪਾਉਣ ਲੱਗਿਆ ਜੀ। ਸ਼ਾਮ ਨੂੰ ਆਪਾਂ ਮਿਲਦੇ ਹਾਂ ਇੰਦੌਰ। ਇਹ ਹਜ਼ੂਰ ਸਾਹਿਬ ਤੋਂ ਵਾਪਸੀ ਆ। ਜਿਹੜੀ ਆਪਾਂ ਪਹਿਲਾਂ ਵਾਲੇ ਬਣਾਏ ਸੀਗੇ ਜੀ, ਉਹ ਪੰਜਾਬ ਤੋਂ ਚੱਲ ਕੇ ਹਜ਼ੂਰ ਸਾਹਿਬ ਸੀ। ਹੁਣ ਸਵੇਰ ਦੇ ਹਜ਼ੂਰ ਸਾਹਿਬ ਤੋਂ ਚੱਲੇ ਹੋਏ ਆ, ਅੱਜ ਇੰਦੌਰ ਖੜ੍ਹਨਾ, ਇੰਦੌਰ ਨਾਈਟ ਪਾਉਣੀ ਆ ਤੇ ਕੱਲ੍ਹ ਨੂੰ ਗਵਾਲੀਅਰ। ਤੁਹਾਨੂੰ ਸ਼ਾਮ ਨੂੰ ਇੰਦੌਰ ਦਿਖਾਉਂਦੇ ਆ ਜੀ ਜਾ ਕੇ। ਸੰਗਤ ਬੈਠ ਰਹੀ ਆ, ਖਾਣਾ ਛਕ ਲਿਆ, ਚਾਹ ਪੀ ਲਈ ਜੀ। ਲਓ ਜੀ, ਆਪਾਂ ਅਸਪਾਲਾਂ ਵਾਲੇ ਢਾਬੇ ਤੋਂ ਚੱਲੇ ਸੀਗੇ ਤਕਰੀਬਨ 10, 10:30 ਵਜੇ, ਪ੍ਰਸ਼ਾਦਾ ਪਾਣੀ ਛਕ ਕੇ ਇੱਧਰ ਚਮਾਟੀ ਬਰਹਾਨਪੁਰ ਬੰਨੀਓਂ ਆਏ ਆ ਆਪਾਂ ਇੱਛਾਪੁਰ, ਤੇ ਆਪਣੀ ਗੱਡੀ ਇਹ ਢਾਬੇ ਤੇ ਰੁਕੀ ਆ। ਤਕਰੀਬਨ 2 ਕੁ ਘੰਟਿਆਂ ਬਾਅਦ ਸੰਗਤ ਲਈ ਗੱਡੀ ਰੋਕ ਲੈਂਦੇ ਆ। ਤੇ ਚਾਹ ਤਿਆਰ ਹੋ ਰਹੀ ਆ ਜੀ, ਚਾਹ ਦਾ ਲੰਗਰ ਤਿਆਰ ਹੋ ਰਿਹਾ ਜੀ। ਤਕਰੀਬਨ 120 ਕੁ ਕਿਲੋਮੀਟਰ ਇੱਥੋਂ ਰਹਿ ਗਿਆ। ਇੱਧਰ ਇੰਦੌਰ, ਇੰਦੌਰ ਆਪਾਂ ਰਾਤ ਨੂੰ ਰੋਕਾਂਗੇ, 120 ਕੁ ਕਿਲੋਮੀਟਰ ਦੀ ਦੂਰੀ।
ਇੰਦੌਰ ਦਾ ਰਸਤਾ ਹੈ ਥੋੜ੍ਹਾ, ਪਰ ਲੱਗਣਗੇ 2 ਘੰਟੇ, ਜਾਮ ਇੰਨਾ ਵੱਡਾ ਹੈਗਾ। ਚੁਰਲ ਘਾਟ ਦੀਆਂ ਪਹਾੜੀਆਂ ਦੇ ਵਿੱਚੋਂ ਖੜ੍ਹੇ ਆ। ਇਹ ਗੱਡੀ ਆਪਣੀ ਖੜ੍ਹੀ ਆ। ਲਓ ਜੀ, ਵਾਪਸੀ ਤੇ ਆਪਾਂ ਹਜ਼ੂਰ ਸਾਹਿਬ ਤੋਂ ਚੱਲ ਕੇ ਇੰਦੌਰ ਆ ਗਏ ਜੀ। ਪਹੁੰਚ ਚੁੱਕੇ ਆ ਸੰਗਤ ਜੀ, ਤੇ ਇੱਥੇ ਵਿਸ਼ਰਾਮ ਕਰਾਂਗੇ। ਸਵੇਰੇ ਇੱਥੋਂ ਗਵਾਲੀਅਰ ਤੇ ਆਗਰੇ ਨੂੰ ਨਿਕਲਾਂਗੇ ਜੀ। ਹੋ ਸਕਦਾ ਆਗਰੇ ਰਹੀਏ ਤੇ ਹੋ ਸਕਦਾ ਗਵਾਲੀਅਰ। ਬਾਕੀ ਤੁਹਾਨੂੰ ਅਪਡੇਟ ਸਵੇਰੇ ਦਿੰਨੇ ਆ ਜੀ ਇੱਥੋਂ ਚੱਲ ਕੇ। ਧੰਨਵਾਦ ਜੀ।